ਆਪਣੀ ਟੀਮ ਦੇ ਖਾਤੇ ਅੱਜ ਦੀਆਂ ਟੀਮਾਂ ਕਿਹੜੀਆਂ ਨੇ, ਆਪਾਂ ਜ਼ਰੂਰ ਅਨਾਉਂਸ ਕਰਾਂਗੇ। ਸਾਨੂੰ ਬੇਨਤੀ ਹੈ ਕਿ ਟੀਮਾਂ ਖੇਡ ਗਰਾਊਂਡ ਦੇ ਵਿੱਚ ਜਲਦ ਰਿਪੋਰਟ ਕਰ ਜਾਣਗੀਆਂ। ਉਧਰ ਸਾਡੇ ਕਹਿੰਦੇ ਨਾ ਸਿੱਖ।
ਸਕੂਲਾਂ ਦੇ ਵਿੱਚ ਮੰਨਾ ਵੀਰ ਉਹ ਵੀ ਆਇਆ, ਬੱਲੇ ਚਾਹੀਦਾ ਵੀਰ ਸਾਡਾ ਵਿਕਰਮ ਆਇਆ, ਮਨਮੀਤ ਆਇਆ ਜੀ, ਬਹੁਤ ਸਰਕਾਰ ਸਾਰੇ।
ਅਸੀਂ ਕਮੇਟੀ ਮੈਂਬਰ ਛਿੰਝ ਲਾਉਂਦੇ ਜ਼ਰੂਰ ਆ, ਪਰ ਕਾਮਯਾਬ ਤੁਸੀਂ ਸੱਜਣ ਸਾਡੀ ਗੱਲ ਮੰਨ ਕੇ ਕਰਦੇ ਹੋ, ਇਲਾਕਾ ਨਿਵਾਸੀ ਸਾਡੀ ਗੱਲ ਮੰਨ ਕੇ ਕਰਦੇ ਨੇ। ਚੰਗੇ ਵਧੀਆ ਤਰੀਕੇ ਦੇ ਨਾਲ ਖੇਡਾਂ ਨੇਪਰੇ ਚਾੜ੍ਹਨ ਦੇ ਲਈ ਚੰਗਾ ਵਧੀਆ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਆ, ਤਾਂ ਕਿ ਪਤਾ ਲੱਗ ਸਕੇ ਦਰਸ਼ਕਾਂ ਨੂੰ ਬਾਹਰ ਬੈਠਿਆਂ ਨੂੰ ਕੋਈ ਖੇਡ ਹੋ ਰਹੀ ਹੈ, ਕੋਈ ਖੇਡ ਵੇਖਣੀ ਆ, ਖੇਡ ਕਿੱਦਾਂ ਪੂਰੀ ਕਰਨੀ ਆ।
ਓਪਨ 800 ਮੀਟਰ ਆ ਜਾਓ ਗਰਾਊਂਡ 'ਚ, ਗਰਾਊਂਡ ਵਿੱਚ ਓਪਨ 800। ਇਧਰੋਂ ਸਟਾਰਟ ਹੋਏਗੀ, ਇਧਰੋਂ ਤੇ ਉਧਰੋਂ ਇਧਰੋਂ। ਕੁੜੀਆਂ ਤੋਂ ਕਰੋ, ਮੁੰਡੇ ਤੋਂ ਕਰੋ। ਆਓ ਭੈਣਾਂ, ਇੱਧਰ ਆਓ, ਇੱਧਰੋਂ ਆਓ, ਇੱਧਰ ਆਓ, ਭੱਜ ਕੇ ਭੈਣ ਜੀ। ਆਓ ਭੈਣੋ, ਇੱਧਰ ਆਓ। ਆਓ ਮਾਮਾ ਭੈਣ, 800 ਮੀਟਰ ਵਾਸਤੇ ਆ ਟਰੈਕ ਖਾਲੀ ਕਰ ਦਿੱਤੀ। ਦੋ ਚੱਕਰ, ਦੋ ਚੱਕਰ ਲਾਉਣੇ ਕੁੜੀਆਂ ਨੇ, ਓਪਨ ਦੀਆਂ ਨੇ। ਮਤਲਬ ਕਿ
ਸ਼ਾਬਾਸ਼। ਤੇ ਜਿਹੜੇ ਭਲਵਾਨ ਕੋਲ ਪਰਚੀ ਨਹੀਂ ਹੈਗੀ, ਉਹਨੂੰ ਇਨਾਮ ਨਹੀਂ ਦੇਣਾ। ਤੇ ਕਿਰਪਾਲ ਕੋਚ ਜੀ ਦੇ ਲਾਗੇ ਪਹੁੰਚੋ। ਮਲਕੀਤ ਸਿੰਘ ਜੀ ਤੇ ਸੁਖਵਿੰਦਰ ਸਿੰਘ ਜੀ, ਕਿਰਪਾਲ ਕੋਚ ਦੇ ਲਾਗੇ ਪਹੁੰਚੋ।
ਹੋ ਜੀਂਦਾ ਸੀ ਮੇਰੇ ਗੋਰੇ ਰੰਗ ਨੇ, ਹੋ ਜਿੱਥੇ ਆਉਂਦਾ ਸੀ ਰਹਿੰਦਾ ਪਿਆ ਤਰੀਕ ਤੋਂ। ਹਾਏ ਜ਼ੋਰ ਵਿੱਚ ਐ ਤੂੰ ਛੱਡ ਪੈਰ।
ਜ਼ੁਲਫਾਂ ਹਵਾਵਾਂ ਹਿੱਲ ਜਾਂਦੇ ਸ਼ਹਿਰ ਦੇ, ਨਖਰੋ ਤੇ ਨਖਰੇ ਵੇ ਕਰੇ ਨਹੀਂ ਜਾਣੇ, ਹੋ ਚੱਜ ਦੇ ਪੱਟ ਵੇ ਜਰੇ ਨਹੀਂ ਜਾਣੇ। ਲੱਗਦਾ ਤੂੰ ਚੰਗੀ ਤਰ੍ਹਾਂ ਜਾਣੂ ਨੀ, ਹੋ ਜਾਣੂ ਨੀ ਵੇ ਹੁਸਨਾਂ ਦੇ ਕਹਿਰ ਤੋਂ। ਹੋ ਜਿੰਨੇ ਦੀ ਤੂੰ ਮਹੀਨੇ ਵਿੱਚ ਖਾਵੇਂਗਾ ਕਿੰਨੀ ਵੇ ਮੇਰਾ ਇੱਕੋ ਸੂਟ ਬਣਦਾ ਬੁਟੀਕ ਤੋਂ। ਹੋ ਜਿੰਨੇ ਦੀ ਤੂੰ ਮਹੀਨੇ ਵਿੱਚ ਖਾਵੇਂਗਾ ਕਿੰਨੀ ਵੇ ਮੇਰਾ ਇੱਕੋ ਸੂਟ ਬਣਦਾ ਬੁਟੀਕ ਤੋਂ। ਹੋ ਜਿੰਨੇ ਦੀ ਤੂੰ ਮਹੀਨੇ ਵਿੱਚ ਖਾਵੇਂਗਾ ਕਿੰਨੀ ਵੇ ਮੇਰਾ ਇੱਕੋ ਸੂਟ ਬਣਦਾ ਬੁਟੀਕ ਤੋਂ। ਹੋ ਛੱਡ ਨਹੀਂ ਹੋਣਾ ਹਾਰਦੀ ਨੀ ਤੈਨੂੰ ਕਦੇ ਕਿਸੇ ਦੇ ਆਖਣ ਤੇ, ਨਾਲ ਦੀ ਆ ਮੇਰਾ ਨਾਮ ਲੈਣ ਸੱਪੇ ਵਾਲੀ ਆਖਣ ਵੇ। ਹਾਰਦੀ ਨੀ ਤੈਨੂੰ ਕਦੇ ਕਿਸੇ ਦੇ ਆਖਣ ਤੇ, ਨਾਲ ਦੀ ਆ ਮੇਰਾ ਨਾਮ ਲੈਣ ਸੱਪੇ ਵਾਲੀ ਆਖਣ ਵੇ। ਹੋ ਜੱਟੀਏ ਨੀ ਤੇਰੇ ਪੈਰ ਉਡੀਕਾਂ, ਜੱਟੀਏ ਨੀ ਤੇਰੇ ਪੈਰ ਉਡੀਕਾਂ, ਤੇਰੇ ਪਿੰਡ ਦੀਆਂ ਰਾਵਾਂ।
ਮੈਨੂੰ ਨਾਲ ਨਾਲ ਦੱਸਦੇ ਰਹੋ, ਜਿਵੇਂ ਪਹਿਲਾਂ ਦੱਸਿਆ ਸੀ, ਹੁਣ ਆਉਂਦੀ ਹੈ ਵੀ ਤੁਹਾਨੂੰ।
ਤਾੜੀਆਂ ਮਾਰੋ ਜੀ ਜ਼ੋਰ ਨਾਲ। ਕਲਾਕਾਰ ਲਈ ਸਨਮਾਨ ਤੋਂ ਬਾਅਦ ਉਹਦੀਆਂ ਤਾੜੀਆਂ ਹੀ ਹੁੰਦੀਆਂ ਨੇ। ਤੇ ਪਹਿਲਾਂ ਜਵਾਕ ਆ ਬਈ।
ਬੱਬੇਹਾਲੀ ਸਾਹਿਬ, ਕੀ ਕਹਿਣਾ ਚਾਹੋਗੇ ਜੀ ਛਿੰਝ ਮੇਲੇ ਨੂੰ ਲੈ ਕੇ ਜੀ ਅੱਜ?
ਅੱਜ ਇਹ ਛਿੰਝ ਦਾ ਦੂਜਾ ਦਿਨ ਆ ਤੇ ਕੱਲ੍ਹ ਤੋਂ ਜਿਹੜੀਆਂ ਖੇਡਾਂ ਸ਼ੁਰੂ ਹੋਈਆਂ ਸੀ, ਅੱਜ ਸਟੇਡੀਅਮ ਵਿੱਚ ਜਿਹੜੀਆਂ ਫਾਈਨਲ 'ਚ ਪਹੁੰਚਣਗੀਆਂ ਤੇ ਉਹਨੂੰ ਅਸੀਂ ਇਨਾਮ ਵੰਡਾਂਗੇ। ਤੇ ਸਵੇਰ ਤੋਂ ਹੀ ਮੇਲਾ ਚੱਲ ਰਿਹਾ, ਕਲਚਰ ਪ੍ਰੋਗਰਾਮ ਚੱਲ ਰਿਹਾ ਤੇ ਉਹ 3 ਵਜੇ, 3:30 ਵਜੇ ਸਮਾਪਤ ਹੋਣਾ। ਫਿਰ ਟੀਮਾਂ ਜਿਹੜੀਆਂ ਨੇ ਕੱਲ੍ਹ ਦੀਆਂ ਜਿਹੜੇ ਮੈਚ ਹੋ ਰਹੇ ਨੇ, ਉਹ ਸਾਰਾ ਉਹ ਫਾਈਨਲ ਜਿੱਤ ਕੇ ਤੇ ਫਿਰ ਉਹਨੂੰ ਇਨਾਮ ਵੰਡਾਂਗੇ। ਤੇ ਇਹਦੇ ਵਿੱਚ ਸਾਰੀਆਂ ਹੀ ਪੇਂਡੂ ਖੇਡਾਂ, ਘੋਲ, ਕੱਬਡੀ, ਰੱਸਾਕਸ਼ੀ, ਐਥਲੈਟਿਕਸ, ਸਾਈਕਲ ਰੇਸ, ਇਹ ਸਾਰੀਆਂ ਹੀ ਚੱਲਣ ਡੀਆਂ ਨੇ। ਇਹ ਪੁਰਾਣਾ ਮੇਲਾ ਆ ਸਾਡੇ ਪਿੰਡ ਦਾ, ਕੋਈ ਤਕਰੀਬਨ 200 ਸਾਲ ਤੋਂ ਵੀ ਪੁਰਾਣਾ, ਜਦੋਂ ਦਾ ਪਿੰਡ ਬਣਿਆ। ਤੇ ਬੜੇ ਉਤਸ਼ਾਹ ਦੇ ਨਾਲ ਇਹ ਮਨਾਇਆ ਜਾਂਦਾ ਪਿੰਡ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਵੀ। ਤੇ ਮੈਂ ਆਪਣੇ ਪਿੰਡ ਵਾਸੀਆਂ ਨੂੰ, ਨੌਜਵਾਨ ਜਿਹੜੇ ਛਿੰਝ ਕਮੇਟੀ ਵਾਲੇ, ਉਹਨਾਂ ਦਾ ਧੰਨਵਾਦ ਵੀ ਕਰਨਾ ਤੇ ਸਾਰਿਆਂ ਨੂੰ ਵਧਾਈ ਵੀ ਦਿੰਦਾ। ਤੇ ਅੱਜ ਸਾਡੇ ਇੱਥੇ ਮੇਲੇ ਵਿੱਚ ਸਾਰੇ ਸਾਡੇ ਸਾਥੀ ਐਕਸ ਐਮਐਲਏ ਲੋਧੀ ਨੰਗਲ ਸਾਹਿਬ ਆਏ ਨੇ, ਪ੍ਰਧਾਨ ਸਾਹਿਬ ਸੰਧੂ ਸਾਹਿਬ ਆਏ ਨੇ, ਕਾਦੀਆਂ ਹਲਕੇ ਦੇ ਇੰਚਾਰਜ ਬਿੱਲਾ ਮਾਹਲ ਜੀ ਆਏ ਨੇ, ਹੋਰ ਵੀ ਬਹੁਤ ਸਾਰੇ ਸਾਡੇ ਗੁਰਾਇਆ ਸਾਹਿਬ ਆਏ ਨੇ ਤੇ ਸਾਰਿਆਂ ਨੇ ਆਣ ਕੇ ਹਾਜ਼ਰੀ ਲਵਾਈ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਬੇਹਾਲੀ ਛਿੰਝ ਮੇਲਾ ਜੋ ਕਿ ਪੰਜਾਬ ਹੀ ਨਹੀਂ ਹਿੰਦੁਸਤਾਨ ਦੇ ਮੇਲਿਆਂ ਦਾ ਸਰਤਾਜ ਹੈ, ਤੇ ਜੇ ਛਿੰਝ ਮੇਲਾ ਮੇਲਿਆਂ ਦਾ ਸਰਤਾਜ ਹੈ ਤੇ ਮੇਲੇ ਦੇ ਪ੍ਰਬੰਧਕ ਸਾਡੇ ਬਹੁਤ ਸਤਿਕਾਰਯੋਗ ਸਾਬਕਾ ਐਮਐਲਏ, ਪਾਰਲੀਮੈਂਟ ਸਕੱਤਰ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ, ਜੋ ਕਿ ਮੇਲੇ ਦੇ ਸਰਪ੍ਰਸਤ ਨੇ ਤੇ ਮੇਲਾ ਇੰਨੇ ਬੜੇ ਲੰਮੇ ਸਮੇਂ ਤੋਂ ਕਰਵਾ ਰਹੇ ਨੇ, ਉਹ ਵੀ ਮੇਲਾ ਪ੍ਰਬੰਧਕਾਂ ਦੇ ਪੰਜਾਬ ਦੇ ਵਿੱਚ ਸਰਤਾਜ ਨੇ। ਕਿਉਂਕਿ ਅਸੀਂ ਜਦੋਂ ਤੋਂ ਇਹ ਮੇਲਾ ਵੇਖ ਰਹੇ ਹਾਂ, ਬਹੁਤ ਵੱਡੀ ਤਾਦਾਦ ਦੇ ਵਿੱਚ ਦੁਨੀਆ ਤੇ ਖਿਡਾਰੀ ਇਸ ਮੇਲੇ ਦੇ ਵਿੱਚ ਆਉਂਦੇ ਨੇ। ਤੇ ਜੇ ਪੇਂਡੂ ਖੇਡ ਸੱਭਿਆਚਾਰ ਨੂੰ, ਵਿਰਾਸਤ ਨੂੰ ਸਾਂਭਿਆ ਹੈ ਤੇ ਬੱਬੇਹਾਲੀ ਛਿੰਝ ਮੇਲੇ ਨੇ ਸਾਂਭਿਆ ਹੈ। ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਦੇ ਪ੍ਰਬੰਧਕਾਂ ਦੇ ਸਦਕਾ, ਇਹਨਾਂ ਦੀ ਟੀਮ ਦੇ ਸਾਥ ਦੇ ਸਦਕਾ ਮੈਂ ਅੱਜ ਆਪਣੇ ਵੱਲੋਂ, ਆਪਣੇ ਸਾਰੇ ਪਰਿਵਾਰ ਵੱਲੋਂ, ਆਪਣੇ ਸਾਥੀ ਜੋ ਮੇਰੇ ਨਾਲ ਆਏ ਨੇ ਕਵਲਜੀਤ ਸਿੰਘ ਚਾਹਲ ਜੀ, ਜੋਸ਼ੀ ਜੀ, ਸਾਰਿਆਂ ਵੱਲੋਂ ਬੱਬੇਹਾਲੀ ਸਾਹਿਬ ਨੂੰ ਵਧਾਈ ਵੀ ਦਿੰਦਾ ਕਿ ਇੰਨਾ ਵਧੀਆ ਪ੍ਰਬੰਧ ਮੇਲੇ ਦਾ ਜੋ ਤੁਸੀਂ ਲੰਮੇ ਸਮੇਂ ਤੋਂ ਕਰਦੇ ਆ ਰਹੇ ਹੋ, ਪਰਮਾਤਮਾ ਤੁਹਾਨੂੰ ਬਲ ਬਖਸ਼ੇ ਤੇ ਇਸੇ ਤਰ੍ਹਾਂ ਆਪਣੇ ਸੱਭਿਆਚਾਰ ਦੀ, ਸਮਾਜ ਦੀ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੱਬੇਹਾਲੀ ਦੇ ਛਿੰਝ ਮੇਲੇ ਤੇ ਮੇਲੇ ਦੇ ਜਿਹੜੇ ਸਰਪ੍ਰਸਤ ਨੇ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਤੇ ਛਿੰਝ ਮੇਲਾ ਕਮੇਟੀ ਨੂੰ ਮੈਂ ਵਧਾਈ ਦੇਣੀ ਚਾਹੁੰਦਾ, ਜਿਨ੍ਹਾਂ ਨੇ ਏਡੇ ਵੱਡੇ ਯੋਗ ਪ੍ਰਬੰਧ ਕਰਕੇ ਬੜੇ ਨਾਮਵਰ ਜਿਹੜੇ ਖਿਡਾਰੀ ਆ ਉਹ ਇਸ ਗਰਾਊਂਡ ਦੇ ਵਿੱਚ ਆਏ ਆ ਔਰ ਬੜੇ ਨਾਮਵਰ ਸਿੰਗਰ ਹਮੇਸ਼ਾ ਹੀ ਜਿਹੜੇ ਆ ਉਹ ਬੱਬੇਹਾਲੀ ਛਿੰਝ ਮੇਲੇ 'ਤੇ ਆਉਂਦੇ ਆ। ਸੋ ਮੈਂ ਸਮਝਦਾ ਕਿ ਇਹ ਜਿਹੜੇ ਪੁਰਾਤਨ ਛਿੰਝ ਮੇਲੇ ਆ, ਇਹਨਾਂ ਦੀ ਪਰੰਪਰਾ ਨੂੰ ਕਾਇਮ ਰੱਖਣਾ ਜਿਹੜਾ ਅੱਜ ਵਾਸਤੇ ਬਹੁਤ ਵੱਡੀ ਗੱਲ ਆ ਔਰ ਨੌਜਵਾਨੀ ਨੂੰ ਜਿਹੜੀ ਆ ਇਹ ਸੇਧ ਦੇਣ ਵਾਲੀ ਗੱਲ ਆ, ਜਿਹੜੀ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਕੇ ਅਤੇ ਨਸ਼ਿਆਂ ਦੇ ਵਿੱਚ ਜਿਹੜੀ ਗਲਤਾਨ ਸਾਡੀ ਜਵਾਨੀ ਹੋ ਰਹੀ ਆ, ਉਹਨੂੰ ਬਚਾਉਣ ਵਾਸਤੇ ਇਹਨਾਂ ਛਿੰਝ ਮੇਲਿਆਂ ਦੀ ਲੋੜ ਆ। ਔਰ ਬਹੁਤ ਪੁਰਾਤਨ ਛਿੰਝ ਬੱਬੇਹਾਲੀ ਦੀ ਜਿਹੜੀ ਮਸ਼ਹੂਰ ਆ, ਇਹਦੇ 'ਚ ਬਹੁਤ ਬਹੁਤ ਵੱਡੇ ਨਾਮਵਰ ਖਿਡਾਰੀ ਜਿੱਥੇ ਆਪਣੇ ਜੌਹਰ ਵਿਖਾਉਣਗੇ, ਉੱਥੇ ਮੈਂ ਸਾਰੀ ਮੇਲਾ ਕਮੇਟੀ ਦਾ, ਬੱਬੇਹਾਲੀ ਸਾਹਿਬ ਦਾ ਏਡੇ ਵੱਡੇ ਯਤਨ ਦੇ ਉੱਤੇ ਮੈਂ ਆਪਣੇ ਵੱਲੋਂ ਵੀ।
ਬੱਬੇਹਾਲੀ ਪਿੰਡ ਦੀ ਛਿੰਝ ਜੋ ਪੰਜਾਬ 'ਚ ਹੀ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਨਾਂ ਰੱਖਦੀ ਆ ਔਰ 200-250 ਸਾਲ ਤੋਂ ਲਗਾਤਾਰ ਇਹ ਛਿੰਝ ਬਾਬਾ ਜੀ ਲੱਖ ਦਾਤਾ ਦੇ ਇਹ ਦਰਗਾਹ ਹੈ, ਇੱਥੇ ਬੜੀ ਵੱਡੀ ਜ਼ਾਹਰਾ ਪੀਰ ਆ ਔਰ ਇਹ ਬਹੁਤ ਪੰਜਾਬ ਦਾ ਸਪੋਰਟਸ ਕਲਚਰ ਤੇ ਮਿਊਜ਼ਿਕ ਕਲਚਰ ਹਰ ਤਰੀਕੇ ਦੇ ਨਾਲ ਇਸ ਛਿੰਝ ਨੂੰ ਬੜੇ ਲੰਮੇ ਸਮੇਂ ਤੋਂ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਸਾਹਿਬ ਜੋ ਸਾਡੇ ਸਾਬਕਾ ਸਰਪੰਚ, ਸਾਬਕਾ ਸੀਪੀਐਸ ਨੇ ਔਰ ਇਹਨਾਂ ਦੇ ਵੱਡੇ ਪੁਰਖਾਂ ਤੋਂ ਸਰਦਾਰ ਮਹਿੰਦਰ ਸਿੰਘ ਜੀ ਜੋ ਇਹਨਾਂ ਦੇ ਡੈਡ ਸਨ, ਸਾਬਕਾ ਐਮਐਲਏ, ਉਹਨਾਂ ਵੱਲੋਂ, ਉਹਨਾਂ ਦੇ ਗਾਂਹ ਬਜ਼ੁਰਗਾਂ ਵੱਲੋਂ ਬੜੀ ਇਤਿਹਾਸਕ ਛਿੰਝ ਆ, ਜਿਹੜੀਆਂ ਅੱਜ ਕੱਲ੍ਹ ਬਹੁਤ ਘੱਟ ਨਜ਼ਰ ਆਉਂਦੀਆਂ ਨੇ। ਅਸੀਂ ਨਿੱਕੇ ਨਿੱਕੇ ਹੁੰਦੇ ਸਾਂ ਤੇ ਬਹੁਤ ਜਗ੍ਹਾ 'ਤੇ ਛਿੰਝਾਂ ਲੱਗਦੀਆਂ ਸੀ। ਹੁਣ ਸਾਡੇ ਪਿੰਡ ਹਲਕੇ 'ਚ ਭਾਗੋਵਾਲ ਆ, ਉੱਥੇ ਵੀ ਗੁਰੂ ਦੀ ਕਿਰਪਾ ਆ, ਉੱਥੇ ਵੀ ਛਿੰਝ ਆਉਂਦੀ ਆ। ਬਟ ਇਹ ਸਭ ਤੋਂ ਵੱਡੀ ਛਿੰਝ, ਭਰਵੀਂ ਛਿੰਝ, ਔਰ ਇਹਨਾਂ ਲੋਕਾਂ ਦੇ ਵਿੱਚ ਉਤਸ਼ਾਹ ਹੁੰਦਾ। ਤੁਸੀਂ ਵੇਖਦੇ ਜੇ ਕਿ ਹਜ਼ਾਰਾਂ ਦੀ ਗਿਣਤੀ 'ਚ ਲੋਕ ਦਰਸ਼ਕ ਦੇ ਰੂਪ ਵਿੱਚ ਇਹਨਾਂ ਖੇਡਾਂ ਨੂੰ ਵੇਖਣ ਆਉਂਦੇ ਆ, ਔਰ ਜਿਹੜੇ ਭਲਵਾਨ ਨੇ, ਜਿਹੜੇ ਕਬੱਡੀ ਨੇ, ਜਿਹੜੇ ਰੱਸਾਕੱਸ਼ੀ ਵਾਲੇ ਨੇ, ਵੱਖ-ਵੱਖ ਗੇਮਾਂ ਨੂੰ ਇੱਥੇ ਹਰ ਸਾਲ ਆਪਣੇ ਕੋਲੋਂ ਪ੍ਰਬੰਧ ਕਰਕੇ ਲੱਖਾਂ ਰੁਪਈਆਂ ਦੇ ਇਨਾਮ ਵੀ ਦਿੰਦੇ ਆ, ਔਰ ਇਸ ਪਰੰਪਰਾ ਨੂੰ ਇਹਨਾਂ ਨੇ ਜਾਰੀ ਰੱਖਿਆ। ਇਹਨਾਂ ਦਾ ਧੰਨਵਾਦ ਆ, ਪਰਮਾਤਮਾ ਇਹਨਾਂ ਨੂੰ ਬਲ ਦੇਵੇ। ਔਰ ਇਸ ਹਲਕੇ ਵਿੱਚ ਇਸ ਬੱਬੇਹਾਲੀ ਸਟੇਡੀਅਮ 'ਚੋਂ ਸੈਂਕੜੇ ਹੀ ਸਾਡੇ ਨੌਜਵਾਨ ਸਪੋਰਟਸ ਦੇ ਵਿੱਚ ਅੱਗੇ ਵੱਧ ਕੇ ਗਏ ਨੇ, ਔਰ ਇਹਨਾਂ ਨੇ ਉਹਦਾ ਬਕਾਇਦਾ ਜਿੰਮ ਬਣਾਇਆ, ਸਾਰਾ ਇਹਨਾਂ ਨੇ ਤਰੱਦਦ ਕੀਤਾ, ਆਪ ਹੀ ਕਬੱਡੀ ਦੇ ਖਿਡਾਰੀ ਰਹੇ ਨੇ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਐਸੀਆਂ ਛਿੰਝਾਂ, ਮੇਲੇ ਜਿੱਥੇ ਵਿੱਚ ਪੰਜਾਬ ਦੀ ਜਵਾਨੀ ਨੂੰ ਪ੍ਰਫੁੱਲਤ ਕੀਤਾ ਜਾਵੇ, ਲੱਗਣੇ ਚਾਹੀਦੇ ਨੇ। ਜਿਹੜੇ ਖਤਮ ਹੁੰਦੇ ਜਾ ਰਹੇ, ਉਹਨਾਂ ਨੂੰ ਤਗੜਾ ਕਰਨ ਵਾਸਤੇ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਔਰ ਅੱਜ ਮੈਂ ਵੇਖਦਾ ਇੱਥੇ ਏਡੀ ਵੱਡੀ ਛਿੰਝ ਆ, ਮੌਜੂਦਾ ਸਰਕਾਰ ਦੇ ਵੱਲੋਂ ਕਿਸੇ ਕਿਸਮ ਦਾ ਕੋਈ ਪ੍ਰਬੰਧ ਨਹੀਂ, ਨਹੀਂ ਤੇ ਹਰ ਸਾਲ ਮੇਲੇ ਦੇ ਵਿੱਚ ਚੰਗੇ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰਬੰਧ ਹੁੰਦੇ ਨੇ। ਅੱਜ ਕਿਤੇ ਨਜ਼ਰ ਨਹੀਂ ਆਉਂਦਾ, ਪਤਾ ਨਹੀਂ ਐਸੀ ਕਿਹੜੀ ਸੋਚ ਆ ਕਿ ਏਡੇ ਵੱਡੇ ਇਕੱਠ ਦੇ ਵਿੱਚ ਪ੍ਰਬੰਧ ਐਡਮਿਨਿਸਟ੍ਰੇਸ਼ਨ ਨੇ ਜੋ ਕਰਨਾ ਹੁੰਦਾ ਆ, ਉਹਨਾਂ ਦਾ ਫਰਜ਼ ਬਣਦਾ ਆ, ਡਿਊਟੀ ਬਣਦੀ ਆ, ਔਰ ਉਹਨਾਂ ਨੂੰ ਵੀ ਉਹ ਪੋਲੀਟੀਕਲਾਈਜ਼ ਕਰ ਦਿੰਦੇ ਨੇ, ਜਿਹੜੀ ਮਾੜੀ ਗੱਲ ਆ। ਪਰਮਾਤਮਾ ਕਿਰਪਾ ਕਰੇ, ਲੋਕਾਂ ਨੂੰ ਸੁਮੱਤ ਬਖਸ਼ੇ, ਇਹੋ ਜਿਹੀਆਂ ਗੱਲਾਂ ਨੂੰ ਵਿਚਾਰਨ ਔਰ ਇਹਨਾਂ ਮੇਲਿਆਂ ਦਾ ਰੁਝਾਨ ਵੱਧਦਾ ਰਹੇ, ਸਾਡੇ ਪੰਜਾਬ ਦੀ ਜਵਾਨੀ ਬਚਦੀ ਰਹੇ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਬੱਬੇਹਾਲੀ ਸਾਹਿਬ ਦਾ ਤੇ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ।